ਸੁਮੇਰ ਪਰਬਤ ਦੇ ਉੱਪਰ ਗੁਰੂ ਨਾਨਕ ਸਾਹਿਬ ਦੇ ਨਾਲ ਸਿੱਧਨਾਥਾਂ ਦੀ, ਬ੍ਰਹਮਚਾਰੀਆਂ ਦੀ ਗਿਆਨ ਚਰਚਾ ਹੋ ਰਹੀ ਹੈ। ਗੁਰੂ ਨਾਨਕ ਸਾਹਿਬ ਅੱਗੇ ਦੱਸਣੇ, ਇੱਕ ਨਾ ਹੁਕਮੀ ਬਖਸ਼ੀਸ਼, ਇੱਕ ਹੁਕਮੀ ਸਦਾ ਭਵਾਈ। ਹੁਕਮ ਦੇ ਵਿੱਚ ਸੁੱਖ ਦੁੱਖ ਵੀ ਮਿਲਦਾ ਹੈ। ਹੁਕਮ ਲਿਖ ਦੁੱਖ ਸੁਖ ਪਾਈਐ। ਉਹਦੇ ਮਸਤਕ ਦੇ ਉੱਪਰ ਉਹਦੇ ਕਰਮਾਂ ਅਨੁਸਾਰ ਸੁੱਖ ਦੁੱਖ ਲਿਖਿਆ ਜਾਂਦਾ ਹੈ। ਫਿਰ ਉਹ ਜੀਵ ਉਹ ਸੁੱਖ ਦੁੱਖ ਹੀ ਪ੍ਰਾਪਤ ਕਰਦਾ ਹੈ। ਇੱਕ ਨਾ ਹੁਕਮੀ ਬਖਸ਼ੀਸ਼, ਇੱਕ ਹੁਕਮੀ ਸਦਾ ਭਵਾਈਐ। ਇੱਕ ਨੇ ਮਹਾਰਾਜ ਦੇ ਕਰਮ ਜਿਹੜੇ ਉਹਨੇ ਕੀਤੇ ਨੇ, ਮਹਾਰਾਜ ਦੀ ਕਿਰਪਾ ਨਾਲ ਉਹਨੂੰ ਬਖਸ਼ੀਸ਼ਾਂ ਪ੍ਰਾਪਤ ਨੇ, ਰਾਜ ਪ੍ਰਾਪਤ ਨੇ, ਰਾਜ ਦੇ ਸੁੱਖ ਪ੍ਰਾਪਤ ਨੇ। ਇੱਕ ਹੁਕਮੀ ਸਦਾ ਭਵਾਈਐ। ਉਹ ਇੱਕ ਐਸੇ ਨੇ ਜੋ ਜੂਨਾਂ 'ਚ ਹੀ ਪਏ ਰਹਿੰਦੇ, ਜੰਮਦੇ ਨੇ, ਮਰਦੇ ਨੇ, ਫਿਰ ਜੰਮਦੇ, ਫਿਰ ਮਰਦੇ ਨੇ, ਜੂਨਾਂ 'ਚ ਭਰਮਦੇ ਹੀ ਰਹਿੰਦੇ ਨੇ, ਆਉਣਾ ਜਾਣਾ ਹੀ ਨਹੀਂ ਮੁੱਕਦਾ। ਬਸ ਉਹ ਜਨਮ ਮਰਨ ਦਾ ਦੁੱਖ ਹੀ ਪ੍ਰਾਪਤ ਕਰਦੇ ਰਹਿੰਦੇ ਨੇ, ਕਰਮਾਂ ਦੇ ਅਨੁਸਾਰ ਹੈ। ਅਦਨ ਦੇਸ਼ ਦਾ ਬਾਦਸ਼ਾਹ ਹੈ ਸੁਲਤਾਨ ਇਬਰਾਹੀਮ, ਇਰਾਕ ਮੁਲਕ ਦਾ ਬਾਦਸ਼ਾਹ ਹੈ। ਸਾਰੇ ਸੁੱਖ ਪ੍ਰਾਪਤ ਨੇ, ਬਹੁਤ ਸਾਰੀ ਦੀ ਰਾਣੀਆਂ ਨੇ, ਬੜੇ ਖਜ਼ਾਨੇ ਭਰੇ ਦੇ ਨੇ, ਸੈਨਾ ਹੈ, ਸਭ ਸੁੱਖ ਹੈ। ਹੁਣ ਇਸ ਦੀ ਇੱਛਾ ਵੀ ਰਹਿੰਦੀ ਸੀ ਵੀ ਸੰਤਾਂ ਮਹਾਤਮਾ ਦੇ ਦਰਸ਼ਨ ਕਰੀਏ, ਕੋਈ ਬਾਤਚੀਤ ਕਰੀਏ, ਕਿਉਂਕਿ ਪਿਛਲੇ ਜਨਮ 'ਚ ਇਸਨੇ ਸਾਧੂ ਮਹਾਤਮਾ ਨੂੰ ਭੋਜਨ ਕਰਾਇਆ ਸੀ, ਘਰ 'ਚ ਕੁਛ ਵੀ ਨਹੀਂ ਸੀ। ਸਾਧੂ ਆ ਗਏ, ਘਰ ਵਾਲੇ ਨੂੰ ਕਹਿਣ ਲੱਗੇ ਵੀ ਸਾਧੂ ਆਏ ਨੇ ਨਾ, ਭੋਜਨ ਕਰਾਉਣਾ। ਉਹਨੇ ਇਸ਼ਾਰਾ ਕੀਤਾ, ਅੰਦਰ ਲੈ ਗਏ, ਪਤੀ ਦੇਵ ਘਰ 'ਚ ਕੁਛ ਵੀ ਨਹੀਂ। ਕਹਿਣ ਲੱਗੇ ਜਾਓ ਕਿੱਥੋਂ ਉਧਾਰ ਮੰਗ ਲਿਓ ਆਟਾ। ਕਹਿੰਦੇ ਜਾ ਹੀ ਹਾਂ, ਕੋਈ ਨਹੀਂ ਦਿੰਦਾ ਪਿਆ। ਮੈਂ ਆਪਣੇ ਕੱਪੜੇ ਵੀ ਲੈ ਗਈ ਵੀ ਇਹ ਰੱਖ ਲਓ। ਕਹਿੰਦੇ ਪੁਰਾਣੇ ਕੱਪੜੇ ਅਸੀਂ ਕੀ ਕਰਨੇ ਇਹਦਾ। ਕੱਪੜਿਆਂ ਤੇ ਵੀ ਉਹਨਾਂ ਨੇ ਕੋਈ ਆਟਾ ਨਹੀਂ ਦਿੱਤਾ। ਉਹ ਬੇਟੇ ਨੂੰ ਨਾਲ ਲੈ ਕੇ ਗਿਆ ਵੀ ਅਸੀਂ ਕਿੱਥੋਂ ਮੰਗ ਲਿਆਈਏ, ਕਿਸੇ ਨੇ ਉਧਾਰ ਨਹੀਂ ਦਿੱਤਾ। ਸੋਚਦੇ ਨੇ ਸੰਤ ਘਰ ਆਏ ਬੈਠੇ ਨੇ, ਕਰੀਏ ਕੀ ਹੁਣ ਭੋਜਨ ਦਾ? ਉਹਨਾਂ ਨੇ ਕਿਹਾ, ਇਹਨਾਂ ਨੂੰ ਸੇਵਾ ਪੁੱਛੀ, ਮਹਾਰਾਜ ਕੋਈ ਸੇਵਾ ਦੱਸੋ। ਕਹਿੰਦੇ ਭੋਜਨ ਕਰਨਾ। ਕਹਿੰਦੇ ਬੈਠੋ। ਬਿਠਾ ਤਾਂ ਲਿਆ, ਹੁਣ ਹੈ ਕੁਛ ਵੀ ਨਹੀਂ ਘਰ। ਕਹਿੰਦੇ ਫਿਰ ਕੀ ਕਰੀਏ, ਚੋਰੀ ਕਰ ਲਈਏ। ਫਿਰ ਇੱਕ ਸ਼ਾਹੂਕਾਰ ਦੇ ਚੋਰੀ ਕਰਨ ਚਲੇ ਗਏ ਦੋਨੋਂ ਬਾਪ ਬੇਟਾ।
ਔਰ ਜਦੋਂ ਉੱਥੋਂ ਨਿਕਲੇ, ਖੜਾਕ ਹੋ ਗਈ ਤੇ ਜਾਗ ਗਿਆ। ਬੇਟੇ ਨੂੰ ਪਕੜ ਲਿਆ ਉਹਨੇ। ਉਹਨੇ ਆਟੇ ਦੀ ਥੈਲੀ ਬਾਹਰ ਸੁੱਟਤੀ ਵੀ ਆਟਾ ਲੈ ਕੇ ਪਿਤਾ ਨੂੰ ਕਹਿੰਦੇ ਨਿਕਲ ਜਾਓ, ਵੀ ਸੰਤਾਂ ਦੀ ਸੇਵਾ ਤਾਂ ਕਰ ਲਓ। ਇਸ ਤਰ੍ਹਾਂ ਨੇ ਚੋਰੀ ਕਰਕੇ ਇਹਨਾਂ ਨੇ ਸੇਵਾ ਸੰਤਾਂ ਦੀ ਕੀਤੀ ਔਰ ਸੇਵਾ ਲਿਖੀ ਗਈ ਕਿ ਇਹਨਾਂ ਤਰੀਕੇ ਤੋਂ ਸਾਰੇ ਕਰ ਲਏ, ਵੀ ਉਧਾਰ ਵੀ ਮੰਗਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਦੇ ਦਾਂਗੇ ਤੁਹਾਡੇ ਪੈਸੇ, ਕੁਛ ਨਹੀਂ, ਕਿਸੇ ਨੇ ਨਹੀਂ ਮਦਦ ਕੀਤੀ। ਲੇਕਿਨ ਉਹ ਚੋਰੀ ਆਟਾ ਲਿਆ ਕੇ ਉਹਨੇ ਸੰਤਾਂ ਦੀ ਸੇਵਾ ਕਰ ਦਿੱਤੀ। ਤੇ ਹੁਣ ਸੰਤਾਂ ਦੀ ਸੇਵਾ ਦਾ ਪ੍ਰਤਾਪ ਰਾਜਾ ਬਣ ਗਿਆ। ਇਰਾਕ ਬਲਖ ਦੇ ਦੇਸ਼ ਦਾ ਇਹ ਰਾਜਾ ਹੈ ਸੁਲਤਾਨ ਇਬਰਾਹਿਮ ਅਦਮ। ਸਾਰੇ ਸੁੱਖ ਪ੍ਰਾਪਤ ਨੇ। ਹੁਣ ਇੱਕ ਵਾਰੀ ਉੱਥੇ ਰਾਜਾ ਦੇ ਮਹਿਲ ਦੇ ਕੋਲ ਕੋਈ ਮਹਾਤਮਾ ਆਏ, ਸੰਤ ਸੇਵੀ ਪਰਿਵਾਰ ਸੀ। ਉੱਥੇ ਉਹਨਾਂ ਨੇ ਰਾਤ ਨੂੰ ਕੀਰਤਨ ਕੀਤਾ। ਉਹਦੀ ਆਵਾਜ਼ ਰਾਜਾ ਦੇ ਮਹਿਲ ਚ ਆਉਂਦੀ ਰਹੀ, ਕੀਰਤਨ ਦੀ ਆਵਾਜ਼ ਸੁਣਦਾ ਰਿਹਾ। ਮਨ 'ਚ ਇਹਦੀ ਇੱਛਾ ਹੋਈ ਵੀ ਮੈਂ ਵੀ ਕੋਈ ਸੰਤਾਂ ਮਹਾਤਮਾ ਨੂੰ ਮਿਲਾਂ। ਵਜ਼ੀਰ ਨੂੰ ਕਿਹਾ ਕੋਈ ਮਹਾਤਮਾ ਨੂੰ ਲਿਆ ਵੀ ਦਰਸ਼ਨ ਕਰਨ ਦੀ ਇੱਛਾ ਹੈ। ਇਹ ਸੋਚਣ ਲੱਗਾ ਐਵੇਂ ਮਹਾਤਮਾ ਦੇ ਚੱਕਰਾਂ 'ਚ ਪੈ ਜਾਏਗਾ, ਕੋਈ ਪਖੰਡੀ ਲੈ ਜਾਈਏ ਤੇ ਜੇ ਕੋਈ ਅਸਲ ਮਹਾਤਮਾ ਮਿਲ ਗਏ, ਰਾਜਾ ਸਾਡਾ ਕਿਤੇ ਬੈਰਾਗੀ ਬਣ ਕੇ ਮਹਾਤਮਾ ਨਾ ਬਣ ਜਾਏ। ਪਖੰਡੀ ਜਿਹੇ ਨੂੰ ਕਿਸੇ ਨੂੰ ਲਿਆਏ। ਬੜਾ ਉਹ ਪਖੰਡ ਵਾਲੇ ਬੜਾ ਜ਼ਿਆਦਾ ਪ੍ਰਭਾਵ ਪਾ ਦਿੰਦੇ ਨੇ, ਕਿਉਂਕਿ ਪਖੰਡੀ ਹੁੰਦੇ ਨੇ, ਜਦ ਕਿ ਸੱਚੇ ਸਾਧੂ ਲੋਕ ਆਪਣਾ ਪ੍ਰਭਾਵ ਨਹੀਂ ਪਾਉਂਦੇ ਕਿਸੇ ਤੇ, ਗੁਪਤ ਹੀ ਰਹਿੰਦੇ ਨੇ। ਤੇ ਹੁਣ ਉਹ ਪਖੰਡੀ ਬੰਦਾ ਸੀ, ਉਹਨੇ ਬੜੀਆਂ ਗੱਲਾਂ ਕੀਤੀਆਂ, ਰਾਜਾ ਬੜਾ ਪ੍ਰਭਾਵਿਤ ਹੋਇਆ। ਉਹ ਆਪਣੇ ਵਰਤ ਦੱਸਦਾ ਵੀ ਕੋਈ ਇੱਛਾ ਨਹੀਂ ਰੱਖਦਾ ਮੈਂ। ਬਾਦਸ਼ਾਹ ਨੇ ਬੜੇ ਸਾਰੇ ਬਸਤਰ ਦਿੱਤੇ ਕੀਮਤੀ, ਕਹਿੰਦੇ ਅਸੀਂ ਪਾਉਂਦੇ ਹੀ ਨਹੀਂ। ਉਹਨੇ ਦੇਖਿਆ ਰਾਜਾ ਨੇ ਹੀਰੇ ਜੜਤ ਬੜੀ ਕੀਮਤੀ ਮੁੰਦਰੀ ਪਾਈ ਹੈ। ਮਨ 'ਚ ਪਖੰਡੀ ਦੇ ਖਿਆਲ ਹੈ ਵੀ ਇਹ ਮੁੰਦਰੀ ਗਾਇਬ ਕਰਨੀ ਚਾਹੀਦੀ। ਰਾਜਾ ਕੁਛ ਵੀ ਦਿੰਦਾ, ਲੈਂਦਾ ਹੀ ਨਹੀਂ। ਸਮਝੇ ਬੜਾ ਵਕਤ ਹੈ। ਦੇਖੋ, ਇੱਕ ਵਾਰੀ ਰਾਜਾ ਕੋਲ ਬੈਠ ਕਹਿੰਦੇ ਮਹਾਰਾਜ ਨੌਕਾ ਵਿਹਾਰ ਕਰੀਏ, ਬੇੜੀ 'ਚ ਬੈਠ ਕੇ ਸੈਰ ਕਰਨੇ ਨਦੀ ਦੀ, ਕਿਉਂਕਿ ਉਹਨੇ ਸੁਨਾਰ ਤੋਂ ਮੁੰਦਰੀ ਬਣਾ ਲਈ ਹੋਈ ਹੈ। ਜਿਸ ਸੁਨਾਰ ਨੇ ਰਾਜਾ ਦੀ ਮੁੰਦਰੀ ਬਣਾਈ ਸੀ, ਉਸੇ ਤੋਂ ਉਸ ਤਰ੍ਹਾਂ ਦੀ ਨਕਲੀ ਮੁੰਦਰੀ ਉਹਨੇ ਬਣਾ ਲਈ। ਵੀ ਰਾਜਾ ਵਰਗੀ ਮੁੰਦਰੀ ਮੈਨੂੰ ਵੀ ਚਾਹੀਦੀ, ਪਰ ਮੈਨੂੰ ਨਕਲੀ ਮੁੰਦਰੀ ਚਾਹੀਦੀ। ਨਕਲੀ ਬਣ ਗਈ ਵੀ ਹੂਬਹੂ ਉਸੇ ਤਰ੍ਹਾਂ ਦੀ।
ਨੌਕਾ ਵਿਹਾਰ ਕਰਦੇ ਪਏ ਨੇ। ਅਚਾਨਕ ਕਹਿੰਦਾ, ਮਹਾਰਾਜ, ਆਪਦੀ ਮੁੰਦਰੀ ਬੜੀ ਸੁੰਦਰ ਲੱਗ ਰਹੀ। ਰਾਜਾ ਨੇ ਪੱਟ ਖੋਲ ਕੇ ਦੇ ਦਿੱਤੀ। ਲਓ ਮਹਾਰਾਜ, ਦੇਖੋ, ਆਪ ਹੀ ਰੱਖ ਲਓ। ਉਹਨੇ ਮੁੰਦਰੀ ਬਦਲ ਕੇ ਦੂਜੀ ਦੇ ਦਿੱਤੀ ਨਕਲੀ। ਨਹੀਂ ਨਹੀਂ, ਸਾਨੂੰ ਲੋੜ ਨਹੀਂ। ਬਾਦਸ਼ਾਹ ਜ਼ਬਰਦਸਤੀ ਉਹਨੇ ਰੱਖ ਦਿੱਤੀ। ਨਹੀਂ ਮਹਾਰਾਜ, ਆਪ ਰੱਖੋ ਬਸ, ਮੇਰੀ ਇੱਛਾ, ਹੁਣ ਰੱਖ ਲਓ ਤੁਸੀਂ, ਹੁਣ ਇਹ ਤੁਹਾਡੀ ਹੋ ਗਈ, ਮੈਂ ਨਹੀਂ ਲੈਣੀ। ਉਹ ਨਕਲੀ ਮਹਾਤਮਾ ਨੇ ਮੁੰਦਰੀ ਉਠਾ ਕੇ ਨਦੀ 'ਚ ਫੈਂਕ ਦਿੱਤੀ। ਹਮੇਂ तो ਜ਼ਰੂਰਤ ਨਹੀਂ ਇਨਕੀ। ਰਾਜਾ ਬੜਾ ਹੈਰਾਨ, ਇਤਨੇ ਬਰਕਤ ਬੰਦੇ ਨੇ, ਦੇਖੋ ਬੜੀ ਕੀਮਤੀ ਮੁੰਦਰੀ ਸੁੱਟਦੀ ਨੇ, ਬਹੁਤ ਬਰਕਤ ਇਹ ਮਹਾਤਮਾ ਹੈ। ਮੈਂ ਕਿਹਾ ਮੈਂ ਲੈਣੀ ਨਹੀਂ, ਹੁਣ ਤੁਹਾਡੀ ਹੈ। ਤੇ ਉਹਨੇ ਸੁੱਟ ਦਿੱਤੀ ਨਦੀ 'ਚ। ਕਹਿੰਦੇ ਸਾਡੀ ਤਾਂ ਸੁੱਟ ਦਿੰਦੇ। ਜਿਹੜਾ ਉਹਦਾ ਸੇਵਕ ਸੀ ਰਾਜੇ ਦਾ, ਉਹ ਨਾਲ ਬੈਠਾ ਸੀ। ਉਹਨੇ ਦੇਖਿਆ ਕੁਛ ਉਸਨੂੰ ਐਸਾ ਲੱਗਾ ਵੀ ਇੱਕ ਮੁੰਦਰੀ ਮਹਾਤਮਾ ਨੇ ਆਪਣੇ ਥੱਲੇ ਰੱਖੀ ਆਸਣ ਦੇ, ਇੱਕ ਮੁੰਦਰੀ ਸੁੱਟ ਤੇ ਦੋ ਕਿੱਦਾਂ ਹੋ ਗਿਆ। ਨੇ ਪਤਾ ਲਗਾਇਆ, ਰਾਜਾ ਨੇ ਕੋਈ ਗਹਿਣਾ ਬਣਨ ਵਾਸਤੇ ਤਾਂ ਸੁਨਾਰ ਨੂੰ ਤੇ ਉਸ ਸੇਵਕ ਨੂੰ ਭੇਜਿਆ, ਲੈ ਕੇ ਆਓ। ਜਦ ਸੁਨਾਰ ਕੋਲ ਗਿਆ ਤਾਂ ਉੱਥੇ ਅਚਾਨਕ ਹੀ ਗੱਲ ਚੱਲੀ ਵੀ ਮਹਾਤਮਾ ਜੀ ਤੁਹਾਡੇ ਇੱਕ ਮੁੰਦਰੀ ਲੈ ਕੇ ਨਕਲੀ ਬਣਾ ਕੇ ਕੀ ਕੀਤਾ ਨਾ। ਹੁਣ ਸਮਝ ਆ ਗਈ ਸਾਰੀ ਗੱਲ। ਉਹਨੇ ਰਾਜਾ ਕੋਲ ਆ ਕੇ ਸਾਰੀ ਗੱਲ ਕੀਤੀ ਵੀ ਇਸ ਤਰ੍ਹਾਂ ਦੀ ਗੱਲ ਹੈ, ਮਹਾਤਮਾ ਤੇ ਮੈਨੂੰ ਕੋਈ ਸ਼ੱਕ ਹੈ, ਮੈਂ ਦੇਖੀ ਸੀ ਮੁੰਦਰੀ ਇਹਨਾਂ ਕੋਲ, ਔਰ ਇੱਕ ਮੁੰਦਰੀ ਨਕਲੀ ਇਹਨੇ ਬਣਾਈ ਸੀ। ਉਹ ਸੁਨਿਆਰ ਨੇ ਦੱਸਿਆ। ਸੁਨਾਰ ਨੂੰ ਬੁਲਾਇਆ ਗਿਆ, ਬਾਦਸ਼ਾਹ ਕੋਲ ਪੇਸ਼ ਕੀਤਾ। ਕਹਿੰਦਾ ਹਾਂ ਮਹਾਰਾਜ, ਜਿਹੜੇ ਮਹਾਤਮਾ ਤੁਹਾਡੇ ਕੋਲ ਬੈਠਦੇ, ਮੇਰੇ ਕੋਲ ਨਕਲੀ ਮੁੰਦਰੀ ਜਿੱਦਾਂ ਦੀ ਤੁਹਾਡੀ ਉਸੇ ਤਰ੍ਹਾਂ ਦੀ ਇਹਨੇ ਬਣਵਾਈ ਸੀ। ਰਾਜਾ ਦਾ ਸ਼ੱਕ ਪੱਕਾ ਹੋ ਗਿਆ ਬਈ ਜੋ ਸੇਵਕ ਨੇ ਕਿਹਾ ਠੀਕ ਹੈ। ਔਰ ਫਿਰ ਜਦੋਂ ਉਹਦੀ ਤਲਾਸ਼ੀ ਕੀਤੀ, ਮੁੰਦਰੀ ਨਿਕਲ ਗਈ। ਫਿਰ ਤਾਂ ਬੜਾ ਗੁੱਸਾ ਉਹਨੂੰ ਚੜਿਆ, ਕਹਿੰਦੇ ਨੇ ਅੰਦਰ ਕਰੇ ਔਰ ਸਾਰੇ ਮਹਾਤਮਾ ਵਾਸਤੇ ਹੁਕਮ ਕਰਤਾ, ਸਭ ਨੂੰ ਲਿਆਓ ਮਹਾਤਮਾ ਜਿਤਨੇ ਸ਼ਹਿਰ 'ਚ ਰਹਿੰਦੇ ਨੇ। ਸਾਰੇ ਸ਼ਹਿਰ 'ਚ ਮਹਾਤਮਾ ਪਕੜ ਕੇ ਲਿਆਏ, ਬਾਦਸ਼ਾਹ ਕੋਲ ਪੇਸ਼ ਕੀਤਾ। ਕਹਿੰਦੇ ਵੀ ਲਓ, ਤੁਸੀਂ ਖੁਦਾ ਨੂੰ ਮਿਲੇ ਹੋ? ਜੇ ਮਿਲੇ ਹੋ ਤੇ ਮੈਨੂੰ ਵੀ ਮਿਲਾਓ। ਚੁੱਪ ਕਰਕੇ ਸਾਰੇ। ਖੁਦਾ ਰਹਿੰਦਾ ਕਿੱਥੇ ਹੈ? ਚੁੱਪ ਨੇ ਸਾਰੇ, ਬੋਲਣ ਕੁਛ ਵੀ ਨਹੀਂ, ਕਿਉਂਕਿ ਹੁਣ ਬਾਦਸ਼ਾਹ ਦਾ ਮਨ ਵਿਗੜਿਆ ਹੋਇਆ ਸਾਧੂਆਂ ਤੋਂ। ਹੁਣ ਸਾਧੂ ਨੂੰ ਅੰਦਰ ਕਰਾਇਆ ਹੈ। ਚਰਚਾ ਸਾਰੇ ਸ਼ਹਿਰ ਵਿੱਚ ਹੈ ਵੀ ਜਿਸ ਨੂੰ ਗੁਰੂ ਬਣਾਇਆ ਸੀ ਉਹਨੂੰ ਅੰਦਰ ਕੀਤਾ ਹੈ, ਤੇ ਮਹਾਤਮਾ ਸਾਰੇ ਡਰਦੇ ਪਏ ਨੇ ਵੀ ਸਾਨੂੰ ਵੀ ਅੰਦਰ ਨਾ ਕਰਦੇ। ਚੁੱਪ ਨੇ, ਜਵਾਬ ਹੀ ਨਹੀਂ ਦਿੱਤਾ ਕੋਈ। ਇੱਕ ਮਹਾਤਮਾ ਖੜਾ ਹੋਇਆ, ਕਹਿੰਦਾ ਮਹਾਰਾਜ ਦੁੱਧ ਲਿਆਓ।
ਤੁਹਾਡੇ ਸਵਾਲ ਦਾ ਜਵਾਬ ਦੇਣਾ। ਦੁੱਧ ਆਇਆ। ਮਹਾਤਮਾ ਕਹਿੰਦੇ, ਦੇਖੋ ਰਾਜਨ, ਇਸ ਵਿੱਚ ਘਿਓ ਹੈ ਲੇਕਿਨ ਪ੍ਰਗਟ ਨਹੀਂ ਹੈ। ਇਸ ਦੁੱਧ ਨੂੰ ਦਹੀਂ ਬਣਾਇਆ ਜਾਏਗਾ, ਜਾਗ ਲਗਾਈ ਜਾਏ, ਦਹੀਂ ਬਣੇਗਾ, ਫਿਰ ਰਿੜਕਾਂਗੇ, ਫਿਰ ਇਸ ਚੋਂ ਮੱਖਣ ਨਿਕਲੇਗਾ, ਮੱਖਣ ਨੂੰ ਗਰਮ ਕਰਾਂਗੇ ਤੇ ਘਿਓ ਬਣ ਜਾਏਗਾ। ਇਹਦੇ ਜਰੇ ਜਰੇ 'ਚ ਘਿਓ ਹੈ, ਦਿਸਦਾ ਨਹੀਂ। ਇਹਦਾ ਉਸ ਖੁਦਾ ਨੂੰ ਖੋਜਣਾ ਪੈਂਦਾ, ਖੋਜੇ ਬਿਨਾਂ ਨਹੀਂ ਪ੍ਰਾਪਤ ਹੁੰਦਾ। ਲੇਕਿਨ ਬਾਦਸ਼ਾਹ ਨੇ ਤਸੱਲੀ ਨਹੀਂ ਕੀਤੀ, ਕਹਿੰਦੇ ਸਭ ਨੂੰ ਅੰਦਰ ਕਰ ਦਿਓ। ਸਭ ਅੰਦਰ ਕਰ ਦਿੱਤੇ ਗਏ। ਹੁਕਮ ਹੋ ਗਿਆ ਸਭ ਨੂੰ ਚੱਕੀਆਂ ਚਲਾਓ। ਸਭ ਦੀ ਡਿਊਟੀ ਲੱਗੀ ਆਟਾ ਪੀਸਣ ਦੀ। 360 ਬੰਦਾ ਅੰਦਰ ਹੈ ਸਾਧੂ, ਸਭ ਚੱਕੀਆਂ ਚਲਾਉਂਦਾ ਪਿਆ। ਯਾਦ ਕਰਦੇ ਨੇ ਪਰਮੇਸ਼ਰ ਨੇ, ਮਹਾਰਾਜ ਇਹ ਕੀ ਸਾਡੇ ਨਾਲ ਭਾਣਾ ਵਰਤਿਆ, ਕੋਈ ਅਸੀਂ ਚੋਰੀ ਨਹੀਂ ਕੀਤੀ, ਜ਼ੁਲਮ ਨਹੀਂ ਕੀਤਾ, ਡਾਕਾ ਨਹੀਂ ਲਗਾਇਆ, ਫਿਰ ਸਾਨੂੰ ਦੇਖੋ ਬਿਨਾਂ ਕਸੂਰ ਦੇ ਅੰਦਰ ਕੀਤਾ ਹੋਇਆ। ਕਿੰਨੇ ਚਿਰ ਹੋ ਗਏ ਸਾਨੂੰ ਚੱਕੀਆਂ ਪਸਾਉਂਦੇ ਨੇ ਸਾਡੇ ਤੋਂ। ਇਹ ਹੁਣ ਪੁਕਾਰ ਪਹੁੰਚ ਜਾਂਦੀ ਪਰਮੇਸ਼ਰ ਦੇ ਭਗਤਾਂ ਦੀ। ਕਬੀਰ ਸਾਹਿਬ ਕੋਲ ਪੁਕਾਰ ਪਹੁੰਚ ਗਈ। ਕਬੀਰ ਸਾਹਿਬ ਕਹਿੰਦੇ ਇਹਨੇ ਸੁਧਾਰ ਕਰਨਾ ਪਏਗਾ ਇਹਦਾ ਬਾਦਸ਼ਾਹ ਦਾ। ਕਬੀਰ ਸਾਹਿਬ ਪਹੁੰਚ ਗਏ ਬਲਖ ਔਰ ਸਾਰੀ ਚੱਕੀਆਂ ਆਪਣੇ ਆਪ ਚੱਲ ਪਈਆਂ। ਕਬੀਰ ਸਾਹਿਬ ਵੀ ਸਾਧੂ ਰੂਪ ਚ ਪਹੁੰਚੇ ਸਨ ਤੇ ਉਹਨਾਂ ਨੂੰ ਵੀ ਅੰਦਰ ਕਰ ਦਿੱਤਾ। ਕਬੀਰ ਸਾਹਿਬ ਕਹਿਣਗੇ ਵੀ ਦੇਖੋ ਇੱਕ ਕੰਮ ਕਰਾਓ ਸਾਡੇ ਤੋਂ, ਜਾਂ ਚੱਕੀ ਚਲਾਓ ਜਾਂ ਦਾਣੇ ਪਾਓ। ਉਹ ਸੈਨਿਕ ਕਹਿਣਗੇ ਦਾਣੇ ਅਸੀਂ ਪਾਉਂਦੇ, ਚਲਾਓ ਚੱਕੀਆਂ ਤੁਸੀਂ, ਆਟਾ ਜ਼ਿਆਦਾ ਬਾਦਸ਼ਾਹ ਨੂੰ ਦੇਵਾਂਗੇ ਪ੍ਰਸੰਨ ਹੋਏਗਾ। ਕਿ ਤੁਸੀਂ ਚੱਕੀਆਂ ਚਲਾਓ, ਆਟਾ ਅਸੀਂ ਦਾਣੇ ਅਸੀਂ ਪਾ ਦਿੰਦੇ ਹਾਂ। ਹੁਣ ਸੈਨਿਕ ਦਾਣੇ ਪਾਉਂਦੇ ਪਏ ਨੇ ਤੇ 360 ਚੱਕੀਆਂ ਸਾਧੂ ਚਲਾਉਂਦੇ ਪਏ ਨੇ। ਕਬੀਰ ਸਾਹਿਬ ਖੜੇ ਹੋ ਗਏ, ਸਾਰੀ ਚੱਕੀਆਂ ਆਪੇ ਚੱਲ ਪਈਆਂ। ਬੜੇ ਹੈਰਾਨ ਹੋਏ ਸਾਰੇ ਸੈਨਿਕ, ਇਹ ਕੀ ਹੋ ਗਿਆ, ਆਪਣੇ ਆਪ ਚੱਕੀਆਂ ਚੱਲਣੀਆਂ, ਅਸੀਂ ਕੰਮ ਲੱਗੇ ਤੇ ਵਿਹਲੇ ਬੈਠ ਗਏ ਸਾਰੇ। ਸਾਨੂੰ ਕਿਹਾ ਭਜਨ ਕਰੋ। ਸਾਰੇ ਚੌਕੜੇ ਮਾਰ ਕੇ ਸਮਾਧੀ ਲਗਾ ਕੇ ਬੈਠ ਗਏ। ਤੇ ਸੈਨਿਕ ਹੁਣ ਪੱਕ ਚੱਕੀਆਂ ਚੱਲਦੀਆਂ ਤੇਜ਼, ਦੌੜ ਦੌੜ ਕੇ ਫਟਾਫਟ ਦਾਣੇ ਪਾਉਂਦੇ ਪਏ ਨੇ। ਕਹਿੰਦੇ ਸਾਨੂੰ ਇਹਨਾਂ ਮੁਸੀਬਤ ਪਾਤਾ। ਜਾ ਕੇ ਦੱਸਿਆ ਬਾਦਸ਼ਾਹ ਨੂੰ, ਮਹਾਰਾਜ ਇਸ ਤਰ੍ਹਾਂ ਦੀ ਗੱਲ ਹੋ ਗਈ। ਮਿਲੇ ਆਏ, ਲੇਕਿਨ ਕਬੀਰ ਸਾਹਿਬ ਅਲੋਪ ਹੋ ਗਏ।
ਇੱਕ ਦਿਨ ਫਿਰ ਬਾਦਸ਼ਾਹ ਸ਼ਿਕਾਰ ਵਾਸਤੇ ਗਿਆ। ਉੱਥੇ ਕਬੀਰ ਸਾਹਿਬ ਸਾਧੂ ਰੂਪ 'ਚ ਬੈਠੇ ਨੇ, ਬੜੇ ਵਧੀਆ ਕੁੱਤੇ ਉਹਨਾਂ ਕੋਲ ਨੇ। ਜਦੋਂ ਬਾਦਸ਼ਾਹ ਉੱਥੋਂ ਦੀ ਲੰਘਿਆ, ਦੇਖਿਆ ਬੜੇ ਵਧੀਆ ਕੁੱਤੇ ਨੇ ਇਹਨਾਂ ਕੋਲ, ਸ਼ਿਕਾਰੀ ਕੁੱਤੇ ਨੇ। ਐਸੇ ਕੁੱਤੇ ਤਾਂ ਮੇਰੇ ਕੋਲ ਹੋਣੇ ਚਾਹੀਦੇ ਨੇ, ਜਦੋਂ ਸ਼ਿਕਾਰ ਨੂੰ ਜਾਂਦੇ ਐਸੇ ਵਧੀਆ ਕੁੱਤੇ ਨੇ। ਕਹਿੰਦੇ ਦੋ ਕੁੱਤੇ ਮੈਨੂੰ ਦੇ ਦਿਓ। ਤੇ ਬਾਦਸ਼ਾਹ, ਕੁੱਤੇ ਨਹੀਂ ਤੁਹਾਨੂੰ ਮਿਲ ਸਕਦੇ। ਕਿਉਂ? ਇਹਨਾਂ ਨੇ ਮਾਰਾਂ ਖਾਣੀਆਂ ਨੇ। ਇਹ ਜਿਹੜੇ ਕੁੱਤੇ ਤੁਸੀਂ ਦੇਖ ਰਹੇ ਹੋ ਨਾ, ਅਸੀਂ ਹੁਣ ਦੇਖੋ ਇੱਥੇ ਬਣਾ ਰਹੇ ਹਾਂ ਕੜਾਹ ਪ੍ਰਸ਼ਾਦ। ਕੜਾਹ ਬਣੇਗਾ, ਮੇਵੇ ਪਾਵਾਂਗੇ, ਲੇਕਿਨ ਇਹ ਕੁੱਤਿਆਂ ਨੂੰ ਨਹੀਂ ਦੇਵਾਂਗੇ, ਖਾਣ ਆਉਣਗੇ, ਇਹਨਾਂ ਨੂੰ ਮਾਰਾਂ ਪਾਵਾਂਗੇ। ਕਹਿੰਦੇ ਮਹਾਰਾਜ ਐਸਾ ਕਿਉਂ? ਕਹਿੰਦੇ ਕੋਈ ਸਮਾਂ ਸੀ ਇਹ ਬਲਖ ਦੇ ਬਾਦਸ਼ਾਹ ਰਹੇ ਨੇ, ਇਹ ਬਾਦਸ਼ਾਹ ਸਨ ਔਰ ਇਹ ਲਾਲਚੀ ਸੁਭਾਅ ਸੀ ਇਹਨਾਂ ਦਾ, ਤੇ ਲਾਲਚੀ ਬੰਦਾ ਕੁੱਤਾ ਬਣਦਾ, ਇਸ ਕਰਕੇ ਗ੍ਰੀਡੀ ਡੌਗ ਕਹਿੰਦੇ ਨੇ, ਲਾਲਚੀ ਕੁੱਤਾ। ਤੇ ਲਾਲਚੀ ਸੁਭਾਅ ਹੋਣ ਕਰਕੇ ਬਾਦਸ਼ਾਹੀ ਤੋਂ ਬਾਅਦ ਇਹਨਾਂ ਨੂੰ ਕੁੱਤੇ ਦਾ ਜਨਮ ਮਿਲਿਆ ਤੇ ਹੁਣ ਮਾਰਾਂ ਖਾਣਗੇ, ਇਸ ਕਰਕੇ ਤੁਹਾਨੂੰ ਨਹੀਂ ਦਿੱਤੇ ਜਾਣੇ, ਇਹ ਇਸ ਦੇਸ਼ ਦੇ ਰਾਜਾ ਨੇ। ਉਹ ਬੜਾ ਹੈਰਾਨ ਹੋਇਆ ਵੀ ਮੇਰੇ ਕੌਣ ਨੇ? ਕਹਿੰਦੇ ਦਾਦੇ ਪੜਦਾਦੇ ਨੇ ਤੇਰੇ, ਵੀ ਕੁੱਤੇ ਬਣੇ ਪਏ ਨੇ ਕਿਉਂਕਿ ਲਾਲਚੀ ਸੁਭਾਅ ਰਿਹਾ। ਬੜਾ ਡਰਿਆ। ਫਿਰ ਵੀ ਸਭ ਤਰੀਕੇ ਨਾਲ ਉਹਨੂੰ ਸਮਝਾਉਂਦੇ ਪਏ ਨੇ। ਔਰ ਇੱਕ ਵਾਰੀ ਸੁਪਨੇ ਦਲਦਲ 'ਚ ਫਸ ਗਿਆ। ਕਬੀਰ ਸਾਹਿਬ ਨੇ ਫਿਰ ਕੱਢਿਆ ਇਸ ਨੂੰ ਦਲਦਲ 'ਚ। ਕਹਿੰਦੇ ਤੂੰ ਇਹ ਜਿਹੜਾ ਰਾਜ ਹੈ ਦਲਦਲ ਹੈ, ਕਿਉਂ ਤੂੰ ਖਪਤ ਖਚਤ ਹੋ ਗਿਆ ਪਿੱਛੇ ਰਾਣੀਆਂ ਦੇ ਵਿੱਚ, ਖਜ਼ਾਨਿਆਂ ਦੇ ਵਿੱਚ, ਆਪਣੀ ਸ਼ੋਭਾ ਦੇ ਵਿੱਚ। ਇਸ ਕਰਕੇ ਤੈਨੂੰ ਮੈਂ ਦੱਸਿਆ ਵੀ ਇੱਥੋਂ ਨਿਕਲ। ਔਰ ਇੱਕ ਵਾਰ ਹੁਣ ਸਮਝ ਆ ਗਈ ਇਸ ਨੂੰ ਵੀ ਉਸ ਪਰਮੇਸ਼ਰ ਨੂੰ ਮਿਲਣਾ ਹੈ, ਇਸ ਕਰਕੇ ਇਹ ਰਾਜ ਸਿੰਘਾਸਨ ਛੱਡ ਕੇ ਜਾਓਗੇ ਤਾਂ ਹੀ ਮਿਲੇਗਾ। ਉਹ ਕਹਿੰਦਾ ਨਹੀਂ, ਮੈਂ ਰਾਜ ਵਿੱਚ ਪ੍ਰਾਪਤ ਕਰਨਾ, ਮੈਂ ਬਾਹਰ ਨਹੀਂ ਜਾਣਾ, ਮੈਂ ਰਾਜ 'ਚ ਹੀ ਰਹਿਣਾ। ਜਿਸ ਕਰਕੇ ਕਬੀਰ ਸਾਹਿਬ ਨੇ ਕਿਹਾ ਹੋਰ ਦ੍ਰਿਸ਼ਟਾਂਤ ਕੋਈ ਦੇਣੇ ਚਾਹੀਦੇ ਨੇ। ਇੱਕ ਵਾਰ ਰਾਤ ਨੂੰ ਕਬੀਰ ਸਾਹਿਬ ਊਂਟ ਚਲਾਉਣ ਵਾਲਾ ਬਣ ਕੇ ਤੇ ਛੱਤ ਤੇ ਡੰਡੇ ਮਾਰਨ ਲੱਗ ਪਿਆ। ਬਾਦਸ਼ਾਹ ਉੱਠਿਆ, ਕੌਣ ਹੈ? ਕਹਿੰਦੇ ਮਹਾਰਾਜ ਕੋਈ ਊਂਟ ਚਰਾਉਣ ਵਾਲਾ ਇੱਥੇ ਛੱਤ ਤੇ ਡੰਡੇ ਮਾਰਦਾ। ਪੇਸ਼ ਕੀਤਾ ਉਹਨੂੰ ਵੀ ਰਾਤ ਨੂੰ ਸਾਡੀ ਨੀਂਦ ਖਰਾਬ ਕੀਤੀ, ਤੂੰ ਇੱਥੇ ਕੀ ਕਰਦਾ ਪਿਆ? ਕਹਿੰਦਾ ਮੇਰਾ ਇੱਕ ਊਂਟ ਗੁਆਚ ਗਿਆ ਤੇ ਮੈਂ ਉਸ ਨੂੰ ਲੱਭਦਾ ਪਿਆ ਇੱਥੇ। ਕਹਿੰਦੇ ਉਹ ਮਹਿਲਾਂ 'ਚ ਵੀ ਊਂਟ ਮਿਲਦੇ ਨੇ, ਲੱਭਣਾ ਜਾ ਕੇ ਕਿਸੇ ਜੰਗਲ 'ਚ ਲੱਭ, ਇਕਾਂਤ ਸਥਾਨ ਤੇ ਉੱਥੇ ਜਾਂਦੇ ਨੇ, ਇੱਥੇ ਥੋੜ੍ਹੀ ਹੁੰਦੇ ਮਹਿਲਾਂ 'ਚ ਊਂਟ।
ਕਹਿੰਦੇ ਤੂੰ ਵੀ ਖੁਦਾ ਦਾ ਲੱਭਣਾ, ਤੂੰ ਕਹਿੰਦਾ ਖੁਦਾ ਮੈਂ ਮਹਿਲਾਂ 'ਚ ਲੱਭਣਾ, ਤੇ ਮਹਿਲਾਂ 'ਚ ਨਹੀਂ ਖੁਦਾ ਮਿਲਣਾ ਤੈਨੂੰ। ਇਹਦੇ ਤੇ ਵਿਸ਼ੇ ਵਿਕਾਰ ਦਾ ਜ਼ੋਰ ਹੈ ਤੇਰੇ ਮਹਿਲਾਂ ਦੇ ਵਿੱਚ। ਇੱਥੇ ਕਿਤੇ ਤੈਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਸਕਦੀ, ਕਿਤੇ ਇਕਾਂਤ ਸਥਾਨ 'ਤੇ ਜਾ ਕੇ ਭਜਨ ਕਰੇਗਾ ਤਾਂ ਮਿਲੇਗਾ। ਅਜੇ ਪ੍ਰਗਟ ਨਹੀਂ ਹੋਇਆ ਫਿਰ ਵੀ। ਫਿਰ ਹੋਰ ਲੀਲਾ ਕੀਤੀ ਕਬੀਰ ਸਾਹਿਬ ਨੇ, ਉਹ ਦਾਸੀ ਦਾ ਰੂਪ ਧਾਰਨ ਕੀਤਾ। ਰੋਜ਼ ਸੇਜ ਫੁੱਲਾਂ ਦੀ ਸੇਜ ਸਜਾਈ ਜਾਂਦੀ ਹੈ ਬਾਦਸ਼ਾਹ ਵਾਸਤੇ, ਤੋ ਦਾਸੀ ਬਣ ਕੇ ਸੋ ਗਏ। ਇਹਨੂੰ ਬੜਾ ਗੁੱਸਾ ਚੜ੍ਹੇ, ਕੋੜੇ ਮਾਰੇ। ਫਿਰ ਦਾਸੀ ਜਿਹੜੀ ਰੂਪ, ਫਿਰ ਹੱਸੇ, ਰੋਏ ਵੀ ਤਾਂ ਹੱਸੇ ਵੀ। ਵੀ ਕਾਰਨ ਕੀ ਹੈ? ਕਹਿੰਦੇ ਰੋਈ ਤਾਂ ਇਸ ਕਰਕੇ ਵੀ ਦਰਦ ਹੋਈ, ਪੀੜਾ ਹੋਈ। ਹੱਸਣੇ ਦਾ ਕਾਰਨ ਇਹ ਹੈ ਕਿ ਮੈਂ ਤਾਂ ਥੋੜਾ ਜਿਹਾ ਸਮਾਂ ਤੇ ਸੁੱਤੀ ਤੇ ਕੋੜੇ ਪੈ ਗਏ, ਬਾਦਸ਼ਾਹ ਤੋਂ ਤਾਂ ਉਮਰ ਹੋ ਗਈ ਸੌਂਦਿਆਂ ਨੂੰ, ਤੇਰਾ ਕੀ ਬਣੇਗਾ? ਇੱਥੋਂ ਪ੍ਰਗਤੀ ਹੋ ਗਈ। ਫਿਰ ਜਾ ਕੇ ਤਪੱਸਿਆ ਸਾਧਨਾ ਨੇ ਸ਼ੁਰੂ ਕੀਤੀ। ਤਾਂ ਮਹਾਰਾਜ ਦੀ ਕਿਰਪਾ ਪ੍ਰਾਪਤ ਹੋ ਜਾਂਦੀ, ਲੇਕਿਨ ਫਿਰ ਬਖਸ਼ਿਸ਼ ਰਹਿਮਤ ਕਰਦੇ ਨੇ, ਉਹਨੂੰ ਉਸ ਚੋਂ ਕੱਢ ਵੀ ਦਿੰਦੇ ਨੇ। ਦਾਨ ਦਾ ਮਾਤਮ ਤਾਂ ਮਿਲਿਆ, ਸੰਤਾਂ ਦੀ ਸੇਵਾ ਕੀਤੀ, ਬਾਦਸ਼ਾਹਤ ਪ੍ਰਾਪਤ ਹੋ ਗਈ। ਕਿਉਂਕਿ ਤਪੋ ਰਾਜ, ਤਪ ਨਾਲ ਰਾਜ ਮਿਲਦਾ। ਸੇਵਾ ਕੀਤੀ, ਸਿਮਰਨ ਕੀਤਾ, ਦਾਨ ਪੁੰਨ ਕੀਤਾ ਤੇ ਰਾਜ ਮਿਲ ਗਿਆ। ਹੁਣ ਰਾਜ ਵਿੱਚ ਅਗਰ ਉਹ ਬੁਰਾਈਆਂ ਕਰਦੇ ਨੇ, ਵਿਸ਼ੇ ਵਿਕਾਰਾਂ 'ਚ ਜਾਂਦੇ, ਫਿਰ ਉਹਨੂੰ ਨਰਕ ਮਿਲਦਾ। ਤਪੋ ਰਾਜ ਤੇ ਰਾਜੋ ਨਰਕ। ਤੇ ਕਹਿੰਦੇ ਇਸ ਨਰਕ ਚੋਂ ਕੱਢਣ ਵਾਸਤੇ ਕਬੀਰ ਸਾਹਿਬ ਫਿਰ ਉਸ ਤਰ੍ਹਾਂ ਦੇ ਤਰੀਕੇ ਅਪਣਾਉਂਦੇ ਰਹੇ। ਅੱਜ ਵੈਰਾਗ ਨੂੰ ਹੋ ਗਿਆ। ਫਿਰ ਜਦੋਂ ਹੱਸੀ ਦਾਸੀ, ਫਿਰ ਵੈਰਾਗ ਹੋ ਗਿਆ। ਹੋ ਵੀ ਸੱਚਮੁੱਚ ਇੰਨੀ ਉਮਰ ਹੋ ਗਈ ਤੇ ਸੌਂਦਿਆਂ ਨੂੰ, ਤੇ ਦਾਸੀ ਕਹਿੰਦੀ ਮੈਂ ਥੋੜਾ ਚਿਰ ਸੁੱਤੀ ਤੇ ਕੋੜੇ ਪੈ ਗਏ, ਤੇ ਤੁਸੀਂ ਤਾਂ ਉਮਰ ਹੋ ਗਈ ਸੌਂਦਿਆਂ ਨੂੰ, ਤੁਹਾਡਾ ਕੀ ਬਣੇਗਾ? ਡਰ ਆ ਗਿਆ ਮਨ 'ਚ ਫਿਰ ਬੜਾ। ਫਿਰ ਸਾਧੂ ਰੂਪ ਧਾਰਨ ਕਰ ਲਿਆ। ਕਈ ਚਿਰ ਹੋ ਗਿਆ ਸਾਧੂ ਬਣੇ ਨੂੰ, ਆਪਣੇ ਬੇਟੇ ਨੂੰ ਰਾਜ ਦਿੱਤਾ ਹੋਇਆ। ਇੱਕ ਵਾਰ ਕੋਈ ਰਾਜੇ ਦਾ ਮਿੱਤਰ ਮਿਲਣ ਚਲ ਗਿਆ, ਬੇਟੇ ਨੂੰ ਮਿਲਿਆ, ਬੇਟਾ ਬਾਦਸ਼ਾਹ ਬਣਿਆ ਦਾ। ਤੇ ਉਹਨੂੰ ਕਹਿਣ ਲੱਗਾ, ਤੂੰ ਇੱਥੇ ਰਾਜਾ ਬਣਿਆ, ਮੌਜਾਂ ਕਰਦਾ, ਤੇਰਾ ਪਿਓ ਜੰਗਲਾਂ 'ਚ ਘੁੰਮਦਾ, ਅੱਛਾ ਲੱਗਦਾ? ਵੀ ਪਿਤਾ ਨੂੰ ਘਰ ਬਿਠਾ, ਇੱਥੇ ਬੈਠ ਕੇ ਭਜਨ ਪਾਠ ਕਰ ਲਵੇ, ਜੰਗਲਾਂ 'ਚ ਤਕਲੀਫਾਂ 'ਚ ਹੈ, ਗੋਦੜੀਆਂ ਪਾਉਂਦਾ, ਭੁੱਖਾ ਪਿਆਸਾ ਰਹਿੰਦਾ। ਬੜੀ ਦਿਲ ਲੱਗੀ ਉਹਦੇ ਬੇਟੇ ਦੇ, ਮੈਂ ਜਾ ਕੇ ਲੈ ਕੇ ਆਵਾਂ ਪਿਤਾ ਨੂੰ। ਚਲੇ ਗਏ, ਸੈਨਾ ਲੈ ਕੇ ਲੱਭਣ ਗਿਆ, ਜੰਗਲ 'ਚ ਲੱਭ ਗਿਆ ਪਿਤਾ। ਨਦੀ ਦੇ ਕਿਨਾਰੇ ਬੈਠੇ ਨੇ, ਆਪਣੀ ਗੋਦੜੀ ਸੀ ਰਹੇ ਨੇ। ਇਹਨਾਂ ਨੂੰ ਬੇਟੇ ਨੇ ਆ ਕੇ ਮੱਥਾ ਟੇਕਿਆ, ਪਿਤਾ ਜੀ ਘਰ ਚਲੋ, ਮਹਿਲਾਂ 'ਚ ਤੁਸੀਂ ਰਾਜਾ ਹੋ ਸਾਡੇ, ਰਾਜ ਕਰੋ, ਅਸੀਂ ਸੇਵਾ ਕਰਨਾ, ਅਸੀਂ ਸੇਵਾ ਕਰਾਂਗੇ ਤੁਹਾਡੀ।
ਉਹਨੇ ਇਸ ਤਰ੍ਹਾਂ ਕੀਤਾ ਵੀ ਸੂਈ ਡਿੱਗ ਗਈ ਨਦੀ 'ਚ। ਕਹਿੰਦੇ ਕੀ ਕਰਾਂਗੇ ਬਾਦਸ਼ਾਹ ਬਣ ਕੇ? ਕਹਿੰਦੇ ਮਹਾਰਾਜ ਉੱਥੇ ਭਜਨ ਕਰ ਲਿਓ। ਕਿ ਤੁਸੀਂ ਸੇਵਾ ਕਰੋਗੇ? ਕਹਿੰਦੇ ਜ਼ਰੂਰ ਕਰਾਂਗੇ ਜੀ, ਆਪ ਦਾ ਬੇਟਾ ਮੈਂ, ਆਪ ਦਾ ਸੇਵਾ ਕਰਨ ਸੇਵਾਦਾਰ ਹਾਂ ਤੁਹਾਡਾ, ਜੋ ਹੁਕਮ ਕਰੋਗੇ ਉਹ ਕਰਾਂਗਾ। ਬਾਦਸ਼ਾਹ ਕਹਿਣ ਲੱਗਾ ਮੇਰੀ ਸੂਈ ਗਿਰ ਗਈ ਨਦੀ 'ਚ, ਕੱਢ ਦਿਓ। ਸੈਨਿਕ ਸੈਨਾ ਨਾਲ ਹੈ। ਕਹਿੰਦੇ ਮਹਾਰਾਜ ਸੂਈ ਦਾ ਕੀ ਕਰਨਾ ਹੈ, ਗੋਦੜੀਆਂ ਥੋੜ੍ਹੀ ਪਾਣੇ ਨੇ, ਸ਼ਾਹੀ ਬਸਤਰ ਪਹਿਨੋ ਚੱਲ ਕੇ, ਇਹ ਟਾਹਲੀਆਂ ਵਾਲੇ ਕੱਪੜੇ ਕਿਉਂ ਪਾਣੇ ਨੇ? ਕਿ ਸਾਡਾ ਮਨ ਇਹੀ ਪਾਣੇ ਨੂੰ ਕਰਦਾ। ਤੂੰ ਸਾਡੇ ਕਹਿੰਦੇ ਵੀ ਹੁਕਮ ਮੰਨੇਗਾ, ਸਾਡੀ ਆਗਿਆ ਪਾਲਨ ਕਰੇਗਾ, ਤਾਂ ਫਿਰ ਸਾਨੂੰ ਇਹ ਸੂਈ ਕੱਢ ਦੇ। ਸੈਨਾ ਨੂੰ ਹੁਕਮ ਕਰਦਾ ਵੀ ਕੱਢੋ ਸੂਈ। ਨਦੀ ਤੇਜ਼ ਚਲਦੀ, ਸਾਰੀ ਸੈਨਾ ਵਿੱਚ ਵੜ ਗਈ ਨਦੀ 'ਚ, ਸਾਰੀ ਰੇਤਾ ਕੱਢ ਕੇ ਬਾਹਰ ਰੱਖਦੇ ਨਾ, ਸੂਈ ਨਹੀਂ ਮਿਲੀ। ਐਡਾ ਤੇਜ਼ ਪਾਣੀ ਕਿੱਥੇ ਸੂਈ ਮਿਲਦੀ ਵੀ। ਕਹਿੰਦੇ ਮਹਾਰਾਜ ਸੂਈਆਂ ਉੱਥੇ ਬਥੇਰੀਆਂ, ਦੇਸ਼ ਭਰਿਆ ਪਿਆ ਸਾਡਾ, ਸੂਈਆਂ ਦਾ ਕੀ ਕਰਨਾ, ਸ਼ਾਹੀ ਬਸਤਰ ਧਾਰਨ ਕਰੋ। ਬਾਦਸ਼ਾਹ ਕਹਿੰਦਾ ਨਹੀਂ, ਤੂੰ ਕਿਹਾ ਸੀ ਮੈਂ ਹੁਕਮ ਮੰਨਾਂਗਾ, ਗੱਲ ਤਾਂ ਹੁਕਮ ਮੰਨਣ ਦੀ ਹੈ, ਤੇ ਤੂੰ ਮੈਨੂੰ ਸੂਈ ਨਹੀਂ ਦੇ ਸਕਿਆ, ਤੇ ਕਿੱਦਾਂ ਦਾ ਹੁਕਮ ਤੂੰ ਮੰਨੇਗਾ ਫਿਰ? ਕਹਿੰਦਾ ਮਹਾਰਾਜ ਇੰਨੇ ਤੇਜ਼ ਪਾਣੀ 'ਚ ਕੋਈ ਵੀ ਨਹੀਂ ਸੂਈ ਨਹੀਂ ਲਿਆ ਸਕਦਾ। ਕਹਿੰਦੇ ਦੇਖ ਹੁਣੇ ਲੈ ਕੇ ਮਾਰੀ ਤਾਲੀ ਵਜਾਈ, ਦੇ ਬਈ ਖਵਾਜਾ ਖਿਜਰ ਸਾਡੀ ਸੂਈ ਦੇ ਦੇ। ਉਸ ਵੇਲੇ ਇੱਕ ਮਛਲੀ ਆਈ, ਸੂਈ ਨੇ ਮੂੰਹ 'ਚ ਪਕੜੀ ਤੇ ਬਾਹਰ ਉਗਲ ਦਿੱਤੀ ਕਿ ਦੇਖ ਮਛਲੀ ਦੇ ਗਈ ਸੂਈ। ਸਾਡੀ ਹੁਣ ਸਾਰੀ ਇਹ ਰਹਿਤ ਤੋਂ ਇਲਾਵਾ ਜੀਵ ਜੰਤੂ ਵੀ ਸਾਡਾ ਹੁਕਮ ਮੰਨਦੇ ਨੇ, ਤੇ ਅਸੀਂ ਉੱਥੇ ਕਿਸ ਦੇ ਵਾਸਤੇ ਰਾਜ ਕਰਕੇ ਕੀ ਕਰਨਾ? ਦੇਖ ਲੈ ਮਛਲੀ ਸਾਡੀ ਸੂਈ ਲੈ ਕੇ ਆ ਗਈ, ਤੇ ਤੇਰਾ ਹੁਕਮ ਮਛਲੀਆਂ ਤੇ ਨਹੀਂ ਚੱਲਦਾ? ਕਹਿੰਦਾ ਨਹੀਂ ਚੱਲਦਾ, ਮੈਂ ਤੇ ਇਨਸਾਨਾਂ ਨੂੰ ਹੀ ਹੁਕਮ ਕਰ ਸਕਦਾ। ਇਸ ਕਰਕੇ ਵੀ ਸਾਡਾ ਹੁਕਮ ਸਭ ਜਗ੍ਹਾ ਚੱਲਦਾ, ਅਸੀਂ ਉੱਥੇ ਹੁਕਮ ਕਰਕੇ ਕੀ ਕਰਨਾ ਫਿਰ? ਇਸ ਤਰ੍ਹਾਂ ਦੇ ਨਾਲ ਵਿਰਕਤੀ ਹੋ ਗਈ, ਵਿਰਕਤ ਹੋ ਗਏ, ਮਹਾਤਮਾ ਬਣੇ, ਪੂਰਨ ਮਹਾਤਮਾ ਬਣ ਗਏ। ਤੇ ਗੁਰੂ ਨਾਨਕ ਸਾਹਿਬ ਸਮਝਾਉਂਦੇ ਵੀ ਸਿੱਧਾ ਨਾਥਾਂ ਨੂੰ ਜਤੀ ਬੈਠੇ ਨੇ, 6 ਜਤੀ ਬੈਠੇ ਨੇ, 9 ਨਾਥ ਬੈਠੇ ਨੇ, 84 ਸਿੱਧ ਬੈਠੇ ਨੇ। ਤੇ ਮਹਾਰਾਜ ਕਹਿੰਦੇ ਇੱਕ ਨਾ ਹੁਕਮੀ ਬਖਸ਼ੀਸ਼, ਇੱਕ ਹੁਕਮੀ ਸਦਾ ਪਵਾਈ। ਇਹ ਪਰਮੇਸ਼ਰ ਦੇ ਹੁਕਮ ਨਾਲ ਬਖਸ਼ਿਸ਼ ਪ੍ਰਾਪਤ ਹੋ ਗਈ ਤੇ ਰਾਜਾ ਬਣ ਗਏ, ਕਿਉਂਕਿ ਮਹਾਤਮਾ ਲੋਕਾਂ ਨੂੰ ਭੋਜਨ ਕਰਾਏ ਸੀ। ਤੇ ਇੱਕ ਐਸੇ ਨੇ ਫਿਰ ਜਿਹੜੇ ਦਾਨ ਪੁੰਨ ਨਹੀਂ ਕਰਦੇ, ਵਿਸ਼ੇ ਵਿਕਾਰਾਂ ਰਹਿੰਦੇ ਨੇ, ਕਹਿੰਦੇ ਉਹ ਫਿਰ ਭੁਆਂਦੇ ਹੀ ਰਹਿੰਦੇ ਨੇ, ਬਸ ਜੰਮਦੇ ਨੇ ਤੇ ਮਰ ਜਾਂਦੇ ਨੇ, ਮਰਦੇ ਨੇ ਤੇ ਜੰਮ ਜਾਂਦੇ ਨੇ, ਬਸ ਇਹੀ ਕੁਛ ਹੀ ਹੁੰਦਾ ਹੈ। ਕਈ ਕਰੋੜ ਜੀਵੇ ਜਨਮੇ ਮਰੇ, ਕਰੋੜਾਂ ਹੀ ਐਸੇ ਜੀਵ ਨੇ ਜਿਹੜੇ ਜੰਮਦੇ ਨੇ ਔਰ ਮਰ ਜਾਂਦੇ ਨੇ, ਆਪਣਾ ਕਲਿਆਣ ਹੀ ਨਹੀਂ ਕਰ ਸਕਦੇ। ਕਿਤੇ ਐਸੇ ਵੀ ਜੀਵ ਨੇ। ਹੁਣ ਕੈਸੇ ਜੀਵ ਨੇ ਜਿਹਨਾਂ ਤੇ ਅਸੀਂ ਬਖਸ਼ਿਸ਼ ਪਰਮੇਸ਼ਰ ਨੇ ਕੀਤੀ ਹੈ, ਉਹ ਰਾਜ ਦਾ ਸੁੱਖ ਵੀ ਲੈਂਦੇ ਨੇ।
ਤੇ ਰਾਜ ਰਹਿ ਕੇ ਤਪੱਸਿਆ ਸਾਧਨਾ ਕਰਕੇ ਜੀਵਨ ਸਫਲਾ ਵੀ ਕਰ ਲੈਂਦੇ ਨੇ। ਇਸ ਤਰ੍ਹਾਂ ਦੇ ਨਾਲ ਗੁਰੂ ਨਾਨਕ ਸਾਹਿਬ ਸਿੱਧਾਂ ਨਾਥਾਂ ਨਾਲ ਚਰਚਾ ਕਰ ਰਹੇ ਨੇ ਤੇ ਜਪੁਜੀ ਸਾਹਿਬ ਦਾ ਪਾਠ ਸਾਰਾ ਹੀ ਸਿੱਧਾਂ ਨਾਥਾਂ ਦੇ ਸਵਾਲਾਂ ਦੇ ਨਾਲ ਨਾਲ ਜਵਾਬ ਨੇ। ਤੇ ਅਗਲੇ ਸਵਾਲ ਦੇ ਵਿੱਚ ਮਹਾਰਾਜ ਇਸ ਤਰ੍ਹਾਂ ਉਹਨਾਂ ਨੂੰ ਜਵਾਬ ਦਿੰਦੇ ਨੇ ਕਿ ਕਈ ਜੀਵ ਦੇਖੋ ਐਸੇ ਨੇ ਜਿਹੜੇ ਬਾਦਸ਼ਾਹੀਅਤ ਭੁਗਤਦੇ ਨੇ, ਔਰ ਕਈ ਜੀਵ ਐਸੇ ਨੇ ਜਿਹੜੇ ਕਿ ਜੰਮਣ ਮਰਨ 'ਚ ਹੀ ਲੱਗੇ ਰਹਿੰਦੇ ਨੇ।